ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਆਪਾਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਆਪਣਾ ਇੱਕ ਨਵਾਂ ਚੈਨਲ ਹੈ ਜਿਸ ਦਾ ਨਾਮ ਹੈ ਸਿਮਰਨ ਕਿਚਨ ਐਂਡ ਵਲੌਗਸ। ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਮੈਨੂੰ ਪੂਰਾ ਸਪੋਰਟ ਕਰੋ, ਕਿਉਂਕਿ ਤੁਸੀਂ ਇਸ ਚੈਨਲ ਤੇ ਮੇਰਾ ਬਹੁਤ ਹੀ ਜ਼ਿਆਦਾ ਸਾਥ ਦਿੱਤਾ, ਬਹੁਤ ਹੀ ਸਪੋਰਟ ਕੀਤਾ ਵਾ। ਤੁਹਾਡੇ ਸਪੋਰਟ ਦੇ ਨਾਲ ਆਪਣਾ ਚੈਨਲ ਜਿਹੜਾ ਵਾ ਚੱਲਣ ਦਿਆ ਵਾ। ਤੇ ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਮੇਰਾ ਸਪੋਰਟ ਕਰੋ ਤੇ ਮੇਰੇ ਚੈਨਲ ਨੂੰ ਚਲਾਉਣ ਵਿੱਚ ਮਦਦ ਕਰੋ। ਤੇ ਆਪਾਂ ਇੱਕ ਵਾਰੀ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਆਪਣੀ ਇੰਸਟਾਗ੍ਰਾਮ ਤੇ ਵੀ ਆਈਡੀ ਆ ਸਿਮਰਨ ਸ਼ਾਹੀ ਮਾਝਾ, ਤੇ ਤੁਸੀਂ ਉਸ ਚੈਨਲ ਤੇ ਵੀ ਜਾ ਕੇ ਮੈਨੂੰ ਫੋਲੋ ਕਰੋ। ਤੇ ਆਪਾਂ ਅੱਜ ਆਪਾਂ ਉਹਦਾ ਜਿਹੜਾ ਲਿੰਕ ਆ ਬਾਇਓ ਵਿੱਚ ਦੇ ਦਾਂਗੇ, ਤੇ ਤੁਸੀਂ ਉਸ ਨੂੰ ਵੀ ਜਿਹੜਾ ਵਾ ਫੋਲੋ ਜ਼ਰੂਰ ਕਰਨਾ। ਅੱਜ ਆਪਾਂ ਜਿਹੜੀ ਰੈਮੇਡੀ ਬਣਾਉਣ ਲੱਗੇ ਆ, ਤੇ ਆਪਾਂ ਰੈਮੇਡੀ ਜਿਹੜੀ ਆਪਣੀ ਆ ਫੇਸ਼ੀਅਲ। ਤੇ ਜਿਹੜਾ ਫੇਸ਼ੀਅਲ ਹੁੰਦਾ ਵਾ ਉਹ ਬਹੁਤ ਤਰ੍ਹਾਂ ਦਾ ਫੇਸ਼ੀਅਲ ਹੁੰਦਾ ਵਾ। ਆਪਾਂ ਜਿਹੜੀਆਂ ਵਾ ਘਰ ਦੇ ਵਿੱਚ, ਰਸੋਈ ਦੇ ਵਿੱਚ ਸਾਡੀਆਂ ਇੰਨੀਆਂ ਕੁ ਚੀਜ਼ਾਂ ਹੁੰਦੀਆਂ ਜਿਸ ਦੇ ਨਾਲ ਅਸੀਂ ਫੇਸ਼ੀਅਲ ਕਰਕੇ ਆਪਣੀ ਸਕਿਨ ਨੂੰ, ਜਿਹੜੀ ਢਿੱਲੀ ਸਕਿਨ ਆ, ਉਹਨੂੰ ਟਾਈਟ ਕਰ ਸਕਦੇ ਆ। ਸਕਿਨ ਤੇ ਕਿਸੇ ਵੀ ਤਰ੍ਹਾਂ ਦੇ ਦਾਗ ਉਹਨਾਂ ਨੂੰ ਖਤਮ ਕਰ ਸਕਦੇ ਆ। ਸਕਿਨ ਤੇ ਬਹੁਤ ਹੀ ਸੋਹਣਾ, ਬਹੁਤ ਵਧੀਆ ਅਸੀਂ ਗਲੋ ਵੀ ਲਿਆ ਸਕਦੇ ਆ। ਜਿਹੜਾ ਸਾਡੀ ਸਕਿਨ ਦੇ ਓਪਨ ਪੋਰਸ ਵਾ, ਉਹਨਾਂ ਨੂੰ ਵੀ ਆਪਾਂ ਜਿਹੜਾ ਸ਼ਰਿੰਕ ਕਰ ਸਕਦੇ ਹਾਂ। ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਆ ਕਿ ਸਾਡੀ ਰਸੋਈ ਦੇ ਵਿੱਚ ਹੀ ਇੰਨਾ ਕੁ ਜ਼ਿਆਦਾ ਸਮਾਨ ਹੈ, ਇੰਨਾ ਕੁ ਜ਼ਿਆਦਾ ਕੁਛ ਆ ਕਿ ਸਾਨੂੰ ਬਾਹਰੋਂ ਕੁਛ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ। ਜੋ ਵੀ ਚੀਜ਼ਾਂ ਸਾਨੂੰ ਰਸੋਈ ਦੇ ਵਿੱਚੋਂ ਹੀ ਮਿਲ ਜਾਂਦੀਆਂ ਤੇ ਉਹਨਾਂ ਚੀਜ਼ਾਂ ਨੂੰ ਅਸੀਂ ਇਸਤੇਮਾਲ ਕਰਕੇ ਆਪਣੇ ਚਿਹਰੇ ਨੂੰ ਜਿਹੜਾ ਨਿਖਾਰ ਸਕਦੇ ਹਾਂ। ਅੱਜ ਕੱਲ੍ਹ ਜਿਹੜੀਆਂ ਭੈਣਾਂ ਵਾ ਬਹੁਤ ਹੀ ਜ਼ਿਆਦਾ ਜਿਹੜਾ ਮਤਲਬ ਜ਼ਿੰਦਗੀ ਨੂੰ ਭੱਜ ਦੌੜ ਦੇ ਵਿੱਚ ਇੱਕਦਮ ਜੀਂਦੀਆਂ ਵਾ, ਬਿਲਕੁਲ ਵੀ ਆਪਣੇ ਲਈ ਟਾਈਮ ਨਹੀਂ ਕੱਢਦੀਆਂ ਵਾ। ਤੇ 30 ਕੁ ਸਾਲ ਤੱਕ ਭੈਣਾਂ ਦੀ ਜਿਹੜੀ ਉਮਰ ਆ ਉਹ ਬਹੁਤ ਲੱਗਣ ਡੈ ਪੈਂਦੀ ਕਿ ਜਿੱਦਾਂ ਇਹ ਬਹੁਤ ਬੁੱਢੀਆਂ ਹੋ ਗਈਆਂ, ਉਹਨਾਂ ਦਾ ਚਿਹਰਾ ਜਿਹੜਾ ਢਿਲਕਣ ਡੈ ਪੈਂਦਾ ਵਾ। ਤੇ ਭੈਣੋ, ਤੁਸੀਂ ਆਪਣੇ ਲਈ ਜ਼ਰੂਰ ਟਾਈਮ ਕੱਢਿਆ ਕਰੋ, ਆਪਣੀ ਸਕਿਨ ਦਾ ਧਿਆਨ ਰੱਖਿਆ ਕਰੋ। 5-10 ਮਿੰਟ ਆਪਣੇ ਲਈ ਟਾਈਮ ਕੱਢਿਆ ਕਰੋ, ਜ਼ਿਆਦਾ ਟਾਈਮ ਨਹੀਂ ਕਹਿੰਦੇ, 5-10 ਮਿੰਟ ਖਾਲੀ ਟਾਈਮ ਕੱਢ ਲਿਆ ਕਰੋ ਆਪਣੀ ਦਿਨ ਭਰ ਦੀ ਦਿਨਚਰਿਆ ਦੇ ਵਿੱਚੋਂ, ਤੇ ਆਪਣਾ ਤੁਸੀਂ ਜਿਹੜਾ ਚਿਹਰਾ ਵਾ ਉਹਨੂੰ ਲੰਮੇ ਟਾਈਮ ਤੱਕ ਬੁੱਢੇ ਹੋਣ ਤੋਂ ਬਚਾ ਸਕਦੇ ਆ। ਠੀਕ ਹੈ। ਤੇ ਆਪਾਂ ਰੋਜ਼ ਦੀ ਤਰ੍ਹਾਂ ਆਪਾਂ ਤੁਹਾਨੂੰ ਦੱਸਾਂਗੇ, ਅੱਜ ਆਪਾਂ ਫਿਰ ਤੋਂ ਦਹੀਂ ਲਿਆ ਵਾ। ਦਹੀਂ ਦੇ ਵਿੱਚ ਹੀ ਇੰਨਾ ਕੁਝ ਮਿਕਸ ਕਰਕੇ ਆਪਾਂ ਇੰਨੇ ਕੁ ਜਿਹੜੇ ਆ ਮਤਲਬ ਕਿ ਫੇਸ਼ੀਅਲ ਤਿਆਰ ਕਰ ਸਕਦੇ ਆ ਨਾ ਕਿ ਹਰ ਇੱਕ ਦਿਨ ਸਾਡੇ ਕੋਲ ਨਵੀਂ ਤੋਂ ਨਵੀਂ ਚੀਜ਼ ਹੋ ਸਕਦੀ ਆ। ਤੇ ਅੱਜ ਉਹ ਨਵੀਆਂ ਚੀਜ਼ਾਂ ਦੇ ਵਿੱਚੋਂ ਆਪਾਂ ਇੱਕ ਹੋਰ ਨਵੀਂ ਚੀਜ਼ ਲੈ ਕੇ ਆਏ। ਜਿਸ ਤਰ੍ਹਾਂ ਕਿ ਆਪਾਂ ਰੋਜ਼ ਦੱਸਦੇ ਹਾਂ ਤੁਹਾਨੂੰ, ਦਹੀਂ ਦੇ ਨਾਲ ਆਪਾਂ ਕਿੰਨੇ ਫੇਸ਼ੀਅਲ ਜਿਹੜੇ ਆ ਤਿਆਰ ਕਰ ਸਕਦੇ ਆ। ਆਪਾਂ ਰੋਜ਼ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਦਹੀਂ ਦੇ ਨਾਲ ਫੇਸ਼ੀਅਲ ਕਰ ਸਕਦੇ ਹਾਂ। ਆਪਾਂ ਕਿਹੜੀ ਚੀਜ਼ ਮਿਕਸ ਕਰਨੀ ਆ। ਸਭ ਤੋਂ ਪਹਿਲਾਂ ਤੇ ਇੱਥੇ ਮੈਂ ਦਹੀਂ ਲਿਆ ਵਾ। ਦਹੀਂ ਜਿਹੜਾ ਮੇਰਾ ਵਾ ਉਹ ਥੋੜਾ ਜਿਹਾ ਪਤਲਾ ਵਾ, ਕਿਉਂਕਿ ਕਦੀ ਕਦੀ ਹੁੰਦਾ ਗਰਮੀਆਂ ਦੇ ਵਿੱਚ ਦਹੀਂ ਜਿਹੜਾ ਥੋੜਾ ਪਤਲਾ ਹੀ ਬਣਦਾ ਵਾ। ਦੁੱਧ ਦੀ ਜਿਸ ਤਰ੍ਹਾਂ ਦਾ ਕੁਆਲਿਟੀ ਰਵੇ, ਉਦਾਂ ਦਾ ਦਹੀਂ ਬਣਦਾ ਵਾ। ਵੈਸੇ ਵੀ ਗਰਮੀਆਂ 'ਚ ਦਹੀਂ ਜਿਹੜਾ ਪਾਣੀ ਛੱਡ ਆਉਂਦਾ ਵਾ, ਤੇ ਜੇ ਤੁਹਾਡੇ ਕੋਲ ਪਤਲਾ ਦਹੀਂ ਆ, ਤੁਸੀਂ ਉਹਨੂੰ ਕਿਸੇ ਵੀ ਕੱਪੜੇ ਦੇ ਨਾਲ ਪੁਣ ਕੇ ਤੇ ਉਹਦਾ ਜਿਹੜਾ ਪਾਣੀ ਨਿਤਾਰ ਕੇ ਵੱਖਰਾ ਕਰ ਲਓ। ਤੇ ਕਦੀ ਕਦੀ ਨਹੀਂ ਵੀ ਪੁਣਿਆ ਜਾਂਦਾ ਤਾਂ ਤੁਸੀਂ ਉਹਨੂੰ ਉਸ ਤਰ੍ਹਾਂ ਹੀ ਰਹਿਣ ਦਿਓ। ਉਸ ਤੋਂ ਬਾਅਦ ਆਪਾਂ ਇੱਥੇ ਲਈ ਆ ਦੇਸੀ ਖੰਡ। ਇੱਕ ਚੀਨੀ ਹੁੰਦੀ ਆ, ਇੱਕ ਹੁੰਦੀ ਦੇਸੀ ਖੰਡ। ਦੇਸੀ ਖੰਡ ਜਿਹੜੀ ਆ ਨਾ, ਸਾਡੀ ਸਕਿਨ ਨੂੰ ਚਮਕਾਉਣ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਆ। ਤੇ ਜੇ ਤੁਹਾਡੇ ਕੋਲ ਦੇਸੀ ਖੰਡ ਨਹੀਂ ਆ, ਤੇ ਤੁਸੀਂ ਜਿਹੜੀ ਆ ਨਾਰਮਲ ਖੰਡ ਆ, ਉਹਨੂੰ ਵੀ ਪੀਸ ਕੇ ਉਹਦਾ ਵੀ ਤੁਸੀਂ ਫੇਸ਼ੀਅਲ ਕਰ ਸਕਦੇ ਆ। ਉਸ ਤੋਂ ਬਾਅਦ ਆਪਾਂ ਜਿਹੜੀ ਇੱਥੇ ਹੋਰ ਇੱਕ ਚੀਜ਼ ਲਈ ਆ, ਉਹ ਵਾ ਫਟਕਰੀ। ਫਟਕਰੀ ਨੂੰ ਆਪਾਂ ਪੀਸ ਕੇ ਰੱਖਿਆ ਹੋਇਆ ਵਾ। ਸਾਡੇ ਕੋਲ ਗੋਟੀ ਫਟਕਰੀ ਵੀ ਆ, ਮੋਟੀ ਵਾਲੀ, ਤੇ ਪੀਸੀ ਹੋਈ ਵੀ ਆ। ਫਟਕੜੀ ਦੇ ਜਿਹੜੇ ਇੰਨੇ ਕੁ ਜ਼ਿਆਦਾ ਗੁਣ ਰਹਿੰਦੇ ਆ ਨਾ, ਫਟਕੜੀ ਦੇ ਵਿੱਚ ਜਿਹੜੇ ਗੁਣ ਆ ਬਹੁਤ ਹੀ ਜ਼ਿਆਦਾ, ਤੇ ਇਹ ਸਾਡੀ ਸਕਿਨ ਨੂੰ ਟਾਈਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਵਧੀਆ ਰੋਲ ਨਿਭਾਉਂਦੀ ਆ। ਜੇ ਤੁਹਾਡੀ ਸਕਿਨ ਤੋਂ ਕਿਸੇ ਤਰ੍ਹਾਂ ਦੀ ਸਮੈਲ ਆਉਂਦੀ, ਕਈ ਜਣਿਆਂ ਦੀਆਂ ਜਿਸ ਤਰ੍ਹਾਂ ਬਦਨ ਤੇ ਮੁੜਕਿਆਂ 'ਚ ਸਮੈਲ ਆਉਂਦੀ ਹੈ ਨਾ, ਉਹ ਤੁਸੀਂ ਕੀ ਕਰਿਆ ਕਰੋ, ਫਟਕੜੀ ਨੂੰ ਪਾਣੀ ਦੇ ਵਿੱਚ ਪਾ ਕੇ ਨਹਾਇਆ ਕਰੋ। ਜਦੋਂ ਤੁਸੀਂ ਨਹਾਉਣ ਲੱਗਦੇ ਆ, ਪੀਸ ਕੇ ਫਟਕੜੀ ਆਪਣੇ ਬਾਥਰੂਮ 'ਚ ਰੱਖ ਦਿਓ, ਨਹਾਉਣ ਲੱਗਦੇ ਇੱਕ ਚਮਚ ਪਾਣੀ ਦੇ ਵਿੱਚ ਪਾ ਲਓ। ਇੱਕ ਤੇ ਬਦਨ ਦੇ ਵਿੱਚੋਂ ਸਮੈਲ ਨਹੀਂ ਆਉਂਦੀ, ਕੀਟਾਣੂ ਸਾਰੇ ਮਰ ਜਾਂਦੇ ਆ। ਦੂਸਰਾ ਸਭ ਤੋਂ ਵੱਡੀ ਗੱਲ ਵਾ, ਜਿਹੜਿਆਂ ਦੇ ਕਈਆਂ ਦੇ ਸੋਜਾਂ ਹੁੰਦੀਆਂ ਵਾ, ਜਿੱਦਾਂ ਕਈਆਂ ਨੂੰ ਬਹੁਤ ਜ਼ਿਆਦਾ ਸਵੈਲਿੰਗ ਹੋ ਜਾਂਦੀ ਆ, ਲੱਤਾਂ ਬਾਹਾਂ ਤੇ ਗੋਡਿਆਂ ਤੇ ਸੋਜਾਂ ਹੁੰਦੀਆਂ, ਉਹ ਸੋਜਾਂ ਵੀ ਜਿਹੜੀਆਂ ਫਟਕੜੀ ਦੇ ਨਾਲ ਖਤਮ ਹੋ ਜਾਂਦੀਆਂ। ਉਸ ਤਰ੍ਹਾਂ ਦੇ ਜੇ ਕਿਸੇ ਦੇ ਪੈਰਾਂ ਤੇ ਲੱਤਾਂ ਤੇ ਸੋਜ ਹੈ ਤਾਂ ਉਹ ਕੋਸੇ ਪਾਣੀ ਦੇ ਵਿੱਚ ਫਟਕੜੀ ਪਾ ਕੇ, ਉਹ ਅਲੱਗ ਚੀਜ਼ ਆ, ਕੋਸੇ ਪਾਣੀ ਦੇ ਵਿੱਚ ਫਟਕੜੀ ਪਾ ਕੇ ਪੈਰਾਂ ਨੂੰ ਡੁਬੋ ਕੇ ਰੱਖਿਓ, ਉਹਦੇ ਨਾਲ ਸੋਜ ਲੱਥ ਜਾਂਦੀ ਹੈ, ਬਹੁਤ ਹੀ ਜ਼ਿਆਦਾ ਫਰਕ ਪੈਂਦਾ ਵਾ। ਤੇ ਚਲੋ, ਜ਼ਿਆਦਾ ਆਪਾਂ ਤੁਹਾਡਾ ਟਾਈਮ ਵੇਸਟ ਨਹੀਂ ਕਰਨਾ ਵਾ, ਬਹੁਤ ਜ਼ਿਆਦਾ ਟਾਈਮ ਵੇਸਟ ਨਾ ਕਰੀਏ। ਇਸ ਤੋਂ ਪਹਿਲਾਂ ਆਪਾਂ ਇੱਧਰ ਜਿਹੜਾ ਦਹੀਂ ਲੈ ਲਿਆ ਵਾ। ਦਹੀਂ ਮੈਂ ਜਿਹੜਾ ਬਹੁਤਾ ਹੀ ਅੱਜ ਘੱਟ ਲਿਆ ਵਾ, ਕਿਉਂਕਿ ਦਹੀਂ ਜਿਹੜਾ ਸੀ ਬਹੁਤ ਜ਼ਿਆਦਾ ਪਤਲਾ ਦਹੀਂ ਸੀ, ਇਸ ਕਰਕੇ ਮੈਂ ਘੱਟ ਲਿਆ। ਇੱਧਰ ਆਪਾਂ ਜਿਹੜੀ ਆ ਅੱਧਾ ਚਮਚ ਦੇਸੀ ਖੰਡ ਪਾ ਲਈ ਆ ਇਹਦੇ ਵਿੱਚ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ, ਕਿਉਂਕਿ ਦਹੀਂ ਬਹੁਤ ਹੀ ਜ਼ਿਆਦਾ ਪਤਲਾ ਵਾ ਤੇ ਕਰੀਮੀ ਜਿਹਾ ਦਹੀਂ ਨਹੀਂ ਬਣਿਆ, ਅੱਜ ਥੋੜ੍ਹਾ ਜਿਹਾ ਅਲੱਗ ਹੀ ਦਹੀਂ ਬਣਿਆ ਵਾ। ਤੇ ਇੱਧਰ ਆਪਾਂ ਥੋੜ੍ਹੀ ਜਿਹੀ ਫਟਕੜੀ, ਫਟਕੜੀ ਜਿਹੜੀ ਆ ਉਹਨੂੰ ਆਪਾਂ ਹੱਥ ਦੇ ਨਾਲ ਹੀ ਚੁਟਕੀ ਦੇ ਨਾਲ ਪਾਉਣਾ, ਕਿਉਂਕਿ ਫਟਕੜੀ ਦੀ ਮਾਤਰਾ ਜਿਹੜੀ ਜ਼ਿਆਦਾ ਵਿੱਚ ਨਹੀਂ ਪਾਉਣੀ ਚਾਹੀਦੀ ਆ, ਔਰ ਫਿਰ ਉਸ ਜਿਹੜੀ ਜ਼ਿਆਦਾ ਮਾਤਰਾ ਪਾ ਲਈ ਤੇ ਫਿਰ ਚੰਗਾ ਨਹੀਂ ਰਹਿੰਦਾ ਵਾ। ਇਸ ਕਰਕੇ ਫਟਕੜੀ ਦੀ ਜਿਹੜੀ ਮਾਤਰਾ ਵਾ ਉਹਨੂੰ ਥੋੜ੍ਹਾ ਜਿਹਾ ਘੱਟ ਪਾਓ। ਚੁਟਕੀ ਦੇ ਨਾਲ ਹਮੇਸ਼ਾ ਕੋਸ਼ਿਸ਼ ਕਰੋ ਕਿ ਚੁਟਕੀ ਨਾਲ ਹੀ ਪਾਇਆ ਜਾਵੇ, ਜ਼ਿਆਦੀ ਫਟਕੜੀ ਫਿਰ ਜਿਹੜੀ ਆ ਉਹ ਜ਼ਿਆਦਾ ਖੁਸ਼ਕ ਕਰ ਦਿੰਦੀ ਆ। ਸਭ ਚੀਜ਼ਾਂ ਨੂੰ ਆਪਾਂ ਇੱਕ ਵਾਰੀ ਸਮੇਟ ਲਈਏ ਪਹਿਲਾਂ, ਉਸ ਤੋਂ ਬਾਅਦ ਤਬ ਤੱਕ ਆਪਣਾ ਜਿਹੜਾ ਵਾ ਫੇਸ਼ੀਅਲ ਜਿਹੜਾ ਵਾ ਕਰੀਮ ਇੱਕਦਮ ਤਿਆਰ ਹੋ ਗਈ। ਤਾਂ ਕਰੀਮ ਜਿਹੜੀ ਆ ਬਿਲਕੁਲ ਹੀ ਸਾਡੀ ਪਤਲੀ ਕਰੀਮ ਤਿਆਰ ਹੋਈ ਆ, ਫੇਸ਼ੀਅਲ ਕਰਨ ਵਾਲੀ ਕਰੀਮ ਤਿਆਰ ਹੋਈ ਆ। ਤੁਸੀਂ ਥੋੜ੍ਹੀ ਜਿਹੀ ਗਾੜ੍ਹੀ ਕਰੀਮ ਵੀ ਬਣਾ ਸਕਦੇ। ਇੱਥੇ ਮੇਰੀ ਜਿਹੜੀ ਕਰੀਮ ਆ ਬਿਲਕੁਲ ਪਤਲੀ ਹੀ ਬਣੀ ਆ, ਕਿਉਂਕਿ ਦਹੀਂ ਜਿਸ ਤਰ੍ਹਾਂ ਦਾ ਸੀ ਉਦਾਂ ਦੀ ਬਣੀ ਆ। ਦੇਖੋ, ਚੰਗੀ ਤਰ੍ਹਾਂ ਮੈਂ ਇਹਨੂੰ ਫੇਟ ਲਿਆ ਵਾ। ਦੇਖੋ, ਉਸ ਤੋਂ ਬਾਅਦ ਜਿਹੜਾ ਆਪਾਂ ਜਦੋਂ ਆਪਣੇ ਚਿਹਰੇ ਤੇ ਲਗਾਉਣਾ ਵਾ ਤੇ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਕੋਈ ਵੀ ਮਿੱਟੀ ਘੱਟਾ ਜਿਹੜਾ ਚਿਹਰੇ ਤੇ ਨਾ ਹੋਵੇ। ਜਿਸ ਤਰ੍ਹਾਂ ਕਿ ਆਪਾਂ ਨਾਰਮਲ ਪਾਣੀ ਨਾਲ ਧੋ ਲੈਣਾ ਜਾਂ ਫਿਰ ਦੁੱਧ ਦੀ ਮਦਦ ਦੇ ਨਾਲ ਕਾਟਨ ਲੈ ਕੇ ਫੇਸ ਨੂੰ ਸਾਫ਼ ਕਰ ਲੈਣਾ ਵਾ, ਤੇ ਨਹੀਂ ਤੇ ਨਾਰਮਲ ਪਾਣੀ ਨਾਲ ਤੁਸੀਂ ਸਾਫ਼ ਕਰ ਲਓ। ਮੈਂ ਦੇਖੋ ਆਪਣੇ ਚਿਹਰੇ ਤੇ ਇਹਨੂੰ ਲਗਾਉਣ ਡਈ ਆ। ਅੱਖਾਂ ਨੂੰ ਥੋੜ੍ਹਾ ਜਿਹਾ ਬਚਾ ਕੇ, ਕਿਉਂਕਿ ਅੱਖਾਂ ਦੇ ਵਿੱਚ ਲੱਗਣ ਨਾਲ ਨਾ ਲੱਗੂਗਾ। ਦਹੀਂ ਆ। ਬਾਕੀ ਤੁਸੀਂ ਇਸਤੇਮਾਲ ਕਰਨ ਤੋਂ ਪਹਿਲਾਂ ਆਪਣੇ ਥੋੜ੍ਹੇ ਜਿਹੇ ਹੱਥ ਤੇ ਲਗਾ ਕੇ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਸਾਰਿਆਂ ਨੂੰ ਹਰ ਇੱਕ ਚੀਜ਼ ਸੂਟ ਨਹੀਂ ਕਰਦੀ। ਜਿਨ੍ਹਾਂ ਨੂੰ ਜਿਹੜੀ ਚੀਜ਼ ਨਹੀਂ ਸੂਟ ਕਰਦੀ, ਉਹ ਚੀਜ਼ ਵਿੱਚ ਨਾ ਪਾਉਣ। ਚੰਗੀ ਤਰ੍ਹਾਂ ਮੈਂ ਆਪਣੇ ਚਿਹਰੇ ਤੇ ਲਗਾ ਲਿਆ ਵਾ। ਹੁਣ ਆਪਾਂ ਜਿਸ ਤਰ੍ਹਾਂ ਫੇਸ਼ੀਅਲ ਦੇ ਸਟੈਪ ਹੁੰਦੇ ਆ, ਉਸ ਤਰ੍ਹਾਂ ਹੀ ਆਪਾਂ ਇਹਨਾਂ ਸਟੈਪ ਕਰਾਂਗੇ। ਹਮੇਸ਼ਾ ਉੱਪਰ ਨੂੰ ਹੀ, ਜਿੰਨੇ ਵੀ ਸਟੈਪ ਅਸੀਂ ਕਰਨੇ ਆ, ਆਪਣੇ ਉੱਪਰ ਨੂੰ ਹੀ ਕਰਨੇ ਆ। ਇਹਦੇ ਨਾਲ ਸਾਡੇ ਅੱਖਾਂ ਦੇ ਜਿਹੜੇ ਕਾਲੇ ਘੇਰੇ ਪਏ ਆ, ਉਹ ਵੀ ਜਿਹੜੇ ਠੀਕ ਹੋ ਜਾਂਦੇ ਆ, ਸਭ ਤਰ੍ਹਾਂ ਦੇ ਦਾਗ ਵੀ ਖਤਮ ਹੋ ਜਾਂਦੇ ਆ। ਇੱਧਰ ਆਪਾਂ ਚਿਹਰਾ ਜਿਹੜਾ ਚੰਗੀ ਤਰ੍ਹਾਂ ਪਾਣੀ ਦੇ ਨਾਲ ਸਾਫ਼ ਕਰ ਲਿਆ ਵਾ। ਨਾਰਮਲ ਪਾਣੀ ਨਾਲ ਮੈਂ ਆਪਣੇ ਚਿਹਰੇ ਨੂੰ ਸਾਫ਼ ਕੀਤਾ ਵਾ। ਤੁਸੀਂ ਵੀ ਨਾਰਮਲ ਪਾਣੀ ਨਾਲ ਉਹਨੂੰ ਸਾਫ਼ ਕਰ ਲਓ। ਦੇਖੋ, ਚਿਹਰਾ ਬਹੁਤ ਹੀ ਸੋਹਣਾ ਜਿਹੜਾ ਵਾ ਨਿਖਰ ਕੇ ਇੱਕਦਮ ਸਾਹਮਣੇ ਆਉਂਦਾ, ਦੇਖ ਸਕਦੇ ਜੇ। ਚਿਹਰਾ ਬਿਲਕੁਲ ਸਾਫ਼ ਹੋ ਜਾਂਦਾ ਇਹਦੇ ਨਾਲ। ਇਸ ਫੇਸ਼ੀਅਲ ਦੇ ਨਾਲ ਜਿਹੜੀ ਸਾਡੇ ਚਿਹਰੇ ਤੇ ਡੈਡ ਸਕਿਨ ਆ, ਉਹ ਵੀ ਸਾਰੀ ਜਿਹੜੀ ਆ ਨਿਕਲ ਜਾਂਦੀ ਆ, ਕਿਉਂਕਿ ਸਾਡੀ ਸਕਿਨ ਜਿਹੜੀ ਆ, ਜਿਹੜੀ ਸਕਿਨ ਸਾਡੀ ਉੱਪਰਲੀ ਖਰਾਬ ਹੋ ਚੁੱਕੀ ਹੁੰਦੀ ਆ, ਉਹ ਇੱਕਦਮ ਨਿਕਲ ਜਾਂਦੀ ਆ ਤੇ ਜਿਹੜੀ ਨਵੀਂ ਸਕਿਨ ਆ, ਉਹ ਸਾਡੀ ਜਿਹੜੀ ਬਿਲਕੁਲ ਆ ਜਾਂਦੀ ਆ। ਉਸ ਤਰ੍ਹਾਂ ਵੀ ਸਾਡੇ ਓਪਨ ਪੋਰਸ ਦੇ ਵਿੱਚ ਜਿਹੜੀ ਵੀ ਗੰਦਗੀ ਜਿਹੜੀ ਹੁੰਦੀ ਆ, ਉਹ ਸਾਰੀ ਨਿਕਲ ਜਾਂਦੀ। ਸਾਡੇ ਓਪਨ ਪੋਰਸ ਜਿਹੜੇ ਜ਼ਿਆਦਾ ਵੱਡੇ ਹੁੰਦੇ ਆ, ਉਹ ਸ਼ਰਿੰਕ ਵੀ ਹੋ ਜਾਂਦੇ ਔਰ ਉਹਨਾਂ ਦੇ ਨਾਲ ਸਾਡਾ ਚਿਹਰਾ ਜਿਹੜਾ ਵਾ ਇੱਕਦਮ ਟਾਈਟ ਤੇ ਜਵਾਨ ਲੱਗਦਾ ਵਾ। ਤੁਸੀਂ ਵੀ ਇਸ ਤਰ੍ਹਾਂ ਆਪਣੇ ਚਿਹਰੇ ਦਾ ਧਿਆਨ ਰੱਖਿਆ ਕਰੋ। ਤੇ ਬਾਕੀ ਜੇ ਮੇਰੀ ਰੈਮੇਡੀ ਤੁਹਾਨੂੰ ਚੰਗੀ ਲੱਗੇ ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।